ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲਈ ਮਿੱਤਰੋ, ਰਾਮਪੁਰੇ ਮੰਡੀ ਤੋਂ ਵੀਡੀਓ ਬਣਾਉਣ ਲੱਗਿਆ ਤੇ ਖੜਾ ਲੈ, ਕੋਈ ਨਾ, ਬੰਨ ਲੈ ਇੱਕ ਮਿੰਟ। ਵਪਾਰੀ ਬਹੁਤ ਦੇਖੇ ਹੋਣੇ ਸੋਨੇ ਕੁੜਤੇ ਪਜਾਮੇ ਵਾਲੇ, ਅੱਜ ਤੁਹਾਨੂੰ ਆਪਾਂ ਐਨਕਾਂ ਵਾਲੇ ਵਪਾਰੀ ਨਾਲ ਮਿਲਾਉਂਦੇ ਆ। ਤੇ ਕੀ ਹਾਲ ਆ, ਠੀਕ ਆ? ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ?
ਜਸਪਾਲ ਸਿੰਘ ਜੀ।
ਜਸਪਾਲ ਸਿੰਘ, ਪਿੰਡ?
ਲੋਹਾ ਖੇੜਾ ਜੀ।
ਪਿੰਡ ਲੋਹਾ ਖੇੜਾ। ਇੱਕ ਸੱਤੀ ਲੋਹੇ ਖੇੜੇ ਦਾ, ਇੱਕ ਹੋਰ ਕਿਹੜਾ ਮਸ਼ਹੂਰ ਆ?
ਇੱਕ ਪ੍ਰਦੀਪ ਲੋਹੇ ਖੇੜੇ ਦਾ।
ਇੱਕ ਸਰਪੰਚ ਆ।
ਹਾਂ, ਇੱਕ ਜੱਗੀ ਸਰਪੰਚ।
ਜੱਗੀ ਸਰਪੰਚ ਲੋਹੇ ਖੇੜੇ ਦਾ। ਇੱਕ ਆਹ ਮੁੰਡਾ ਅੱਜ ਐਨਕਾਂ ਵਾਲਾ ਵੀ ਮਸ਼ਹੂਰ ਹੋਊ ਮੰਡੀ 'ਚ। ਇਹ ਕੀ ਕਾਰਨ ਹੋਇਆ? ਅੱਖਾਂ ਖਰਾਬ ਹੈ ਕਿ ਸ਼ੌਂਕੀ ਆ?
ਬਈ ਸ਼ੌਂਕੀ ਲਾ ਲਿਆ।
ਸ਼ੌਂਕੀ ਆ।
ਦਿਨ ਰਾਤ ਕੰਮ ਕਰਦਾ, ਐਨਕਾਂ ਤਾਂ ਲਾ ਹੀ ਸਕਦੇ ਆ।
ਨਹੀਂ, ਵਪਾਰੀ ਜ਼ਿਆਦਾਤਰ ਹੁੰਦੇ ਆ ਕੁੜਤੇ ਪਜਾਮੇ ਵਾਲੇ ਹੁੰਦੇ ਆ ਜ਼ਿਆਦੇ, ਹਨਾ?
ਆਪਾਂ ਫਿਰ ਅੱਧੇ ਕੱਪੜੇ ਪਾਏ ਨੇ ਨਾ।
ਇਹ ਨਵਾਂ ਮੁੰਡਾ ਵਪਾਰੀ ਹੈ। ਲੈ ਦੁਬਾਰੇ ਤੋਰ, ਕੈ ਲੈ ਕੇ ਆਏ ਅੱਜ?
ਤਿੰਨ ਮੱਝਾਂ ਲੈ ਕੇ ਆਇਆ ਬਈ।
ਤਿੰਨ ਮੱਝਾਂ ਲੈ ਕੇ ਆਇਆ ਅੱਜ ਮੁੰਡਾ। ਐਨ ਜਿਵੇਂ ਕੋਈ ਕਾਲਜ ਨਹੀਂ ਜਾਂਦਾ ਜਿਵੇਂ, ਉਵੇਂ ਮੰਡੀ 'ਚ ਆਇਆ ਅੱਜ। ਆ ਦੇਖੋ, ਬਾਕੀ ਰੇਟ ਰੂਟ ਪੁੱਛ ਲਾਂਗੇ ਇਹਨਾਂ ਦੀ, ਗੱਲਬਾਤ ਸਾਰੀ ਡਿਟੇਲ ਲੈ ਲਾਂਗੇ। ਐਨਕਾਂ ਮਾਂ ਦੇ ਪੁੱਤਰ ਇੱਕ ਮਿੰਟ ਨਹੀਂ ਲਾਈਆਂ, ਜਦੋਂ ਮੱਝ ਤੋਰਦਾ ਤਾਂ ਵੀ, ਸੌਦਾ ਕਰਨ ਵੇਲੇ ਵੀ ਆਈਆਂ ਆਈ। ਪਰਨਾ ਜਾਂ ਨਹੀਂ ਹੈਗਾ ਤੇਰੇ ਲਵੇ ਹੱਥ ਜੇ ਲੁਕਾਉਣ ਵਾਲਾ? ਹੈਂ?
ਪਰਨਾ ਨਹੀਂ, ਰੁਮਾਲ ਰੱਖੀ ਆ।
ਰੁਮਾਲ ਰੱਖੀ ਹੈ। ਹੱਥ ਕਾਹਦੇ ਥੱਲੇ ਲੁਕਾਉਣਾ? ਅਗਲੇ ਦਲਾਲ ਵਾਲੇ ਥੱਲੇ ਹੈ?
ਰੁਮਾਲ ਥੱਲੇ।
ਅੱਛਾ, ਇਹ ਕੀ ਗੱਲਬਾਤ ਹੈ, ਕੀ ਡਿਟੇਲ ਹੈ ਇਹਦੀ?
ਹਾਂਜੀ।
ਕੀ ਮੁੱਲ ਦੀਆਂ ਮੱਝਾਂ ਨੇ ਅੱਜ ਤੇਰੇ ਕੋਲੇ?
ਇਹ ਆਪਣੇ ਕੋਲੇ ਬਾਈ 2.25 ਦੀ।
ਵਿੱਚ ਜਰਸੀ ਬੱਚੀਆਂ ਵੀ ਲੈ ਕੇ ਆਏ ਹਨ?
ਹਾਂਜੀ, ਹਾਂਜੀ।
ਠੀਕ ਆ। ਉਹ ਇੱਕ ਅੱਧੀ ਹੋਰ ਤੋਰ ਰਾਜੂ।
ਲਿਆ ਰਾਜੂ।
ਤੇ ਜੋੜੀ ਫੜ ਕੇ ਤੋਰ ਦੇ। ਮੰਡੀ ਕਿਵੇਂ ਅੱਜ?
ਮੰਡੀ ਬਾਈ ਫੁੱਲ ਭਰੀ ਅੱਜ।
ਇਹ ਮਾਲ ਫੁੱਲ ਆ।
ਮਾਲ ਫੁੱਲ ਆ, ਵਿਕੀ ਵਧੀਆ ਜਾਂਦਾ।
ਗਰਮੀ ਵੀ ਫੁੱਲ ਆ, ਹਨਾ?
ਗਰਮੀ ਫੁੱਲ ਆ, ਸਵੇਰੇ ਮੀਂਹ ਵੀ ਪਾਤਾ ਰੱਬ ਨੇ।
ਇਹੀ ਜੀ ਗੱਲ ਨਹੀਂ, ਜੇ ਮੀਂਹ ਵੀ ਪਿਆ ਤਾਂ ਗਰਮੀ ਉਦੋਂ ਜ਼ਿਆਦੇ ਹੋਈ ਆ। ਆ ਦੇਖੋ। ਲਿਆ ਓਏ ਮੁੰਡਿਆ, ਬਾਹਰ ਨੂੰ ਕੱਢ ਦੇ, ਬਾਹਰ ਨੂੰ ਕੱਢ ਦੇ ਮੱਝ। ਵਿੱਚ ਜਰਸੀ ਬੱਚੀ ਤੋਰ ਦੇ। ਇਹ ਪਿਓਰ ਹੈ ਕਿ ਬਰੀਡਰ ਹੈ?
ਪਿਓਰ ਜੀ, ਪਿਓਰ।
ਦੂਸਰੀ ਵੀ ਲਿਆ। ਆ ਜਰਸੀ ਬੱਚੀ ਆ ਗਈ। ਨੰਬਰ ਵੀ ਲੈ ਕੇ ਦੇਵਾਂਗੇ, ਇਹੀ ਜੀ ਗੱਲ ਨਹੀਂ, ਨੰਬਰ ਵੀ ਲੈ ਕੇ ਦੇਵਾਂਗੇ। ਲਿਆ। ਮੁੰਡਾ ਸ਼ੌਂਕੀ ਆ ਪੂਰਾ, ਇਹੀ ਜੀ ਗੱਲ ਨਹੀਂ। ਲੋਹੇ ਖੇੜਾ ਜ਼ਿਲ੍ਹਾ ਸੰਗਰੂਰ ਕਿ ਬਰਨਾਲਾ?
ਸੰਗਰੂਰ ਜੀ,
ਸੰਗਰੂਰ ਆ ਪੰਡਤ ਆ ਸ਼ਾਦ। ਇਹ ਸੂਣਾ ਇਹਨੇ ਓਏ?
ਨਾ ਜੀ, ਸੂਈ ਹੋਈ ਆ।
ਇਹ ਵੀ ਸੂਈ ਹੋਈ ਆ।
20 ਕਿਲੋ ਤਿਆਰ ਇਹਦੇ ਥੱਲੇ ਹੁਣ।
ਕਿੰਨਾ?
20 ਕਿਲੋ ਪੂਰਾ।
ਪੂਰਾ।
ਕੰਡੇ ਵਾਲਾ।
ਕੰਡੇ ਵਾਲਾ।
ਕੰਡੇ ਵਾਲਾ।
ਕੰਡੇ ਵਾਲਾ। ਕਿੰਨੇ ਪੈਸੇ ਨੇ?
ਮੁੱਲ 80,000।
ਹਾਂ।
70 ਦੀ ਦੇ ਦਾਂਗੇ।
70 ਦੀ ਦੇ ਦਾਂਗੇ। ਹੋਰ ਮਾਰ ਦੇ ਸੱਟ।
ਨਾ, ਹੋਰ ਨਹੀਂ ਮਾਰਦਾ।
ਕਿਉਂ?
ਜਮਾਂ ਹੀ ਲੈਣ ਦੇਣਾ।
ਜਮਾਂ ਹੀ। ਹੋਰ ਜੱਸੀ ਫਿਰ?
ਵਧੀਆ ਜੀ, ਵਧੀਆ, ਕਿਰਪਾ, ਵਧੀਆ, ਚੜ੍ਹਦੀ ਕਲਾ ਚ ਆ ਜੀ।
ਕਿਵੇਂ ਆ ਵਪਾਰ? ਬਣਦੇ ਆ ਦੋ ਪੈਸੇ ਕਿ ਜਿਹੜੇ ਸਿਆਲ 'ਚ ਬਣਾਏ ਹੋਏ ਆ ਇਹ ਮਹੀਨੇ 'ਚ ਕਿਤੇ ਉਹ ਤਾਂ ਨਹੀਂ, ਉਹ ਗੱਲਾਂ ਤਾਂ ਨਹੀਂ ਹੈਗੀਆਂ।
ਵਧੀਆ ਜੀ, ਵਧੀਆ ਚੱਲੀ ਜਾਂਦਾ ਬਾਬੇ ਦੀ ਕਿਰਪਾ। ਨਾ ਨਾ, ਚੱਲੀ ਜਾਂਦਾ ਬਾਈ ਯਾਰ। ਨਾ ਨਾ, ਚੱਲੀ ਜਾਂਦਾ ਸੈੱਟ।
ਆਹ ਮੁੰਡਾ ਦੇਖਾ ਹੰਡਿਆਏ ਵਾਲਾ ਹਨਾ। ਕਿਉਂ ਇਹ ਪਿੰਡਿਆ ਛੁੱਟ ਗਿਆ ਪਿੰਡ ਅੱਜ?
ਹਾਂ, ਇਹ ਸਾਰੀਆਂ ਵਿਕ ਗਈਆਂ ਵੀਰੇ।
ਠੀਕ ਹੈ। ਹੋਰ ਫਿਰ ਨੰਬਰ ਬੋਲ ਤੇਰਾ।
91327 17000 ਜੀ।
91
91327 17000।
17000। ਨੰਬਰ ਵੀ VIP ਰੱਖਿਆ ਹੈ।
ਹਾਂਜੀ।
ਮੁੰਡੇ VIP ਹੈ, ਬੰਦੇ VIP ਆ।
ਬੰਦਾ ਹੀ VIP ਆ।
ਐਂ ਤਾਂ ਨਹੀਂ ਕਹਿੰਦੇ ਵੀ ਲਾਈਨ ਗਲਤ ਚੁਣ ਲਈ, ਲਾਈਨ ਵਧੀਆ ਹੈ।
ਨਾ ਨਾ, ਲੈਣ ਵਧੀਆ ਬਾਈ।
ਨਹੀਂ, ਬੈਂਕ 'ਚ ਮੈਂ ਮੈਨੇਜਰ ਹੋਣਾ ਚਾਹੀਦਾ ਤੂੰ ਤਾਂ।
ਮੈਨੇਜਰ
ਸੌਰੀ ਤਾਂ ਗਾਲਾਂ ਹੀ ਕੱਢਦੇ ਨੇ ਬਈ ਯਾਰ,
ਹੈਗਾ ਸੀ ਮੈਨੇਜਰ ਭਾਈ, ਹੁਣ ਵਪਾਰ ਕਰਨ ਲੱਗੇ।
ਹਾਂ, ਇੱਧਰ ਵੀ ਮੈਨੇਜਰ ਹੀ ਆ ਤੂੰ ਤਾਂ ਨਾ, ਇੱਧਰ ਵੀ ਮੈਨੇਜਰ ਹੀ ਆ।
ਇੱਧਰ ਹੀ ਮੈਨੇਜਰ ਹੀ ਹੈਗੇ।
ਠੀਕ,
ਇੱਥੇ ਤਾਂ ਇਕੱਲੇ 50 ਵੱਜੇ
ਸਹੁਰੇ ਕਿੰਨੀਆਂ ਨਜ਼ਾਰੇ ਲੈਂਦੇ ਨੇ।
ਹਾਂ
ਮੈਨੇਜਰ ਦੀ ਮਹੀਨੇ ਬਾਅਦ ਤਨਖਾਹ ਆਊ।
ਠੀਕ ਹੈ, ਠੀਕ ਹੈ। ਸਹੁਰੇ ਦੇਖਣਗੇ ਅੱਜ ਵੀਡੀਓ ਮੁੰਡੇ ਦੀ ਨਾ।
ਗਾਲਾਂ ਵੀ ਬਹੁਤ ਕੱਢਣਗੇ।
ਕਿਉਂ?
ਫੇਰ ਕਿਵੇਂ ਕੱਢ ਲੈ, ਜਦੋਂ ਆਪਣਾ ਧੰਦਾ ਹੀ ਗਾਲਾਂ ਖਾਣਾਗਾ।
ਤੇਰਾ ਕੁਰਸੀ ਤੇ ਬੈਠਦਾ ਸੀ।
ਠੀਕ ਹੈ, ਠੀਕ ਹੈ।
ਸ਼ੌਕ ਨਾਲ ਕੰਮ ਚੱਲਦਾ।
ਹੋਰ ਮੁੰਡਿਆ ਕਿਵੇਂ ਆ?
ਵਧੀਆ ਹੀ ਵਧੀਆ।
ਲੈ ਲਿਆ ਤੇਰੇ ਵਾਲੀ ਕੱਟੀ ਬਈ ਓਏ, ਲਿਆ ਤੇਰੇ ਵਾਲੀ ਕੱਟੀ। ਕੱਟੀ ਹੋਰ ਵੀ ਦਿਖਾਉਂਦੇ ਆ ਓਏ ਤੁਹਾਨੂੰ। ਬਾਕੀ ਆਹ ਮੁੰਡੇ ਘੋੜੇ ਨਾਲ ਵਾਲਿਆਂ ਦੀ ਬਣਾਵਾਂਗੇ ਵੀਡੀਓ। ਘੋੜੇ ਨਾਲ ਮਾਰ ਦਿੰਨੇ, ਮਾਰ ਦਿੰਨੇ। ਇਹ ਪਹਿਲਣਾ ਬਾਈ ਹੈ। ਕੀ ਮੁੱਲ ਹੈ ਉਸਤਾਦ ਇਹਦਾ? ਗਰਮੀ ਆ, ਮੀਂਹ ਪੈ ਜਾਣ ਦੇ ਮੁੱਲ ਮੱਲ ਕਰਦੇ ਜਾਇਜ਼।
ਉਹ ਨਹੀਂ ਚੰਗੀ ਆ, ਕੱਟੀ ਬਹੁਤ ਚੰਗੀ ਆ।
ਕਿਵੇਂ ਆ ਬਾਜ਼ਾਰ, ਕਿਵੇਂ ਅੱਜ?
ਯਾਰ ਠੀਕ ਆ।
ਹੈਗਾ ਠੰਡਾ ਮੱਠਾ ਜਿਹਾ ਨਾ। ਹਾਂ, ਬਾਜ਼ਾਰ ਠੀਕ ਆ, ਗਰਮੀ ਬਾਹਲੀ ਆ ਯਾਰ, ਇਹੀ ਜੀ ਗੱਲ ਨਹੀਂ।
ਯਾਰ ਠੰਡਾ ਗਰਮ ਉਹ ਦੰਦੀ
ਦੰਦੀ ਛੇ ਦੰਦਾ।
ਮਗਰ ਵੀ ਕੱਟੀ।
ਪਿੰਡ
ਪਿੰਡ ਕਲਿਆਣ।
ਪਿੰਡ ਕਲਿਆਣ। ਹੋ ਜੂ ਕਿੰਨੇ ਦੀ ਫੇਰ ਇਹ ਨੰਬਰ ਦੇਣ ਦਾ ਫਾਇਦਾ?
ਮਾਨ ਤਾਨ ਕਰ ਦਿਆਂਗੇ।
ਮਾਨ ਤਾਨ ਨਾਲ ਤਾਂ ਬਣਦੀ ਨਹੀਂ ਗੱਲ।
ਕੱਟੀ ਬਾਹਲੀ ਚੰਗੀ ਆ, ਕੱਟੀ ਚੱਕ ਦੇ ਦਾਂਗੇ, ਚੱਕਦੀ ਆ 12 ਕਿਲੋ ਬੋਰਾ ਥੋੜੀ ਪਿਆ।
ਪੈਸੇ ਥੋੜੇ ਆ। ਲੇਵਾ ਥੋੜਾ ਪੱਕਾ। ਨੀਲੀ ਰਾਵੀ ਲਿਆ। ਇਹਦਾ ਭਾਅ ਛੋਟਾ ਹੋਣਾ ਨਾ। ਲਿਆ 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 ਲਿਆ। ਇਹਦੇ ਉਸਤਾਦ ਕੀ ਗੱਲਬਾਤ ਆ?
ਇੱਕ 10 ਮੰਗਦੇ ਇਹਦਾ।
ਇਹ ਦੇ ਦਾਂਗੇ 80 ਦੀ ਤੋਂ। ਹੈਂ, 80 ਨਿਕਲ ਗਿਆ ਹੁਣ ਯਾਰ, 80 ਇਹ ਨਿਕਲ ਗਿਆ ਮੂੰਹ ਚ, ਹੁਣ ਕੀ ਕਰੀਏ? ਦੇ ਦਾਂਗੇ ਕਹਦੇ ਯਾਰ। ਨੰਬਰ ਬੋਲ।
ਨੰਬਰ ਲਿਖ ਲੈ,
ਹਾਂ, ਆਪਣੀ ਆ ਇਹ? ਤੇਰੀ ਆ? ਵਿਕੀ ਨਹੀਂ ਅਜੇ? ਵੇਚ ਫੇਰ। ਉਹ ਨੰਬਰ ਬੋਲ ਦੇ।
94642।
ਹਾਂ।
66653।
94642।
66653।
80 ਚ ਹੋ ਜੂ, ਹੋਰ ਕੋਈ ਗੁੰਜਾਇਸ਼?
ਨਾ।
ਨਗਦ ਗੱਤਿਆਂ ਨੂੰ ਹੁੰਦੀ ਨਹੀਂ?
ਨਾ।
ਦੁੱਧ ਹੈਗਾ 9 ਕਿਲੋ?
ਦੁੱਧ 10 ਕਿਲੋ ਹੋਊ ਤਿਆਰ।
ਠੀਕ ਆ, ਪਿੱਛੇ ਕੱਟੀ। ਠੀਕ ਆ, ਲਿਆ ਲਿਆ, ਤੇਰੇ ਵਾਲੀ ਵੀ ਦਿਖਾ ਦਈਏ। ਕੀ ਪਤਾ ਹੁੰਦਾ ਕੋਈ ਜੱਫਾ ਲੱਗ ਜਾਂਦਾ ਹੁੰਦਾ। ਮੇਰੇ ਗਵਾਂਢੀ ਪਿੰਡ ਹੈ ਇਹਨਾਂ ਦਾ। ਸਾਫ ਸੁਥਰੀ ਜੀ ਨਹੀਂ ਬਣਾ ਕੇ ਲਿਆਇਆ ਕਰੋ। ਪਾਸਾ ਪੂਸਾ ਛੱਡ ਕੇ ਲਿਆਉਣਾ ਸੀ ਮਾੜਾ ਮੋਟਾ ਨਾ ਮੈਂ। ਹਾਂ, ਇਹ ਕੱਚੇ ਬੰਦੇ ਨੇ, ਘਰੇਲੂ ਬੰਦੇ ਨੇ, ਘੋੜੇ ਨਾਲ ਤੋਂ ਇਹੀ ਜੀ ਗੱਲ ਨਹੀਂ। ਆ ਦੇਖ। ਹੋਰ ਕਿਹੜੀ ਆ? ਲਿਆ, ਇਹ ਭੋਪਲੀ ਦੀ ਆ। ਭੋਪਲੀ ਮੈਂ ਇਸ ਚੰਗੀ ਲਈ ਫਿਰਦਾ। ਇਹ ਕਿੱਥੋਂ ਲੈਤੀ ਭੋਪਲੀ ਓਏ? ਰੋੜੇ ਵਾਲੇ ਤੋਂ। ਵਪਾਰੀ ਬਣ ਗਿਆ ਹੈ। ਘਰੇ ਨਹੀਂ ਵਿਕੀ? ਲਿਆ, ਲਿਆ, ਲਿਆ। ਇਹਦਾ ਭਾ? ਉਹ ਬਣਦੇ ਕਿੰਨੇ ਚ ਨੇ ਤੈਨੂੰ? ਲੱਖ ਚ ਬਣਦਾ ਕੁਛ? ਹਾਂ, ਟੱਪ ਗਿਆ। ਲੱਖ ਤੋਂ ਟੱਪਿਆ ਹੋਇਆ ਕੰਮ। ਠੀਕ ਹੈ। ਕਿੰਨੇ ਚ ਬਣਦੇ ਨੇ ਸਹੀ?
ਇਹਦਾ ਸਵਾ ਸਵਾ ਦੀ।
ਇਹ ਪੋਲਾ ਬੋਲਦਾ, ਹੋਰ ਘੱਟ ਜੇਗਾ।
ਇਹ ਮੌਕੇ
ਹਨਾ? ਜੇ 2 ਕੁ ਘੰਟੇ ਹੋਰ ਟੱਪ ਕੇ ਮੰਡੀ ਦਾ ਕੰਮ ਤੇ ਹਾਜੀ ਹੁੰਦਾ ਵੀ ਦੋ ਘਟਾਏ ਲੈ। ਚੱਲ ਪੀਏ।
ਆ ਜਾ।
ਆ ਦੇਖ ਓਏ, ਇਹ ਮੁੰਡੇ ਲੋਹੇ ਖੇੜੇ ਵਾਲੇ ਨੇ।